ਮੈਨੂੰ ਲੱਗਦਾ ਤੁਸੀਂ ਮਿਸ ਕਰਦੇ ਹੋਣੇ ਸਾਰੇ ਜਾਣੇ ਹਨਾ ਆਪਣੇ ਪਲਸਰ ਨੂੰ। ਕੋਈ ਨਹੀਂ ਬਾਈ, ਇਹ ਵੀ ਆਪਣਾ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੇ ਫੇਕ ਨਿਊਜ਼ਾਂ ਡਾ ਰਹੇ ਨੇ ਨਾ, ਧੋਲੀ ਧਾਰ ਦਾ ਜਲ ਬੰਦ ਹੋ ਗਿਆ, ਧੋਲੀ ਧਾਰ ਦਾ ਜਲ ਆ ਨਹੀਂ ਰਿਹਾ। ਦੇਖੋ ਜਲ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਸਾਰਿਆਂ ਦੇ ਘਰ ਪਰਿਵਾਰ ਸਾਰੇ ਵਧੀਆ ਹੋਵੋਗੇ, ਐਨ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਥੰਬਨੇਲ ਤੁਸੀਂ ਦੇਖ ਕੇ ਸਮਝ ਗਏ ਹੋਵੋਗੇ ਵੀ ਮੈਂ ਕਿਸ ਟੌਪਿਕ ਤੇ ਵਲੋਗ ਬਣਾ ਰਿਹਾ ਏ। ਅੱਜ ਚੱਲੇ ਜੀ ਆਪਾਂ ਪਿੰਡ ਮੈੜੀ Baba Vadbhag Singh ji ਦੇ ਤੇ ਗੁਰਦੁਆਰਾ ਸਾਹਿਬ ਜੀ ਦੇ ਕਰਾਵਾਂਗੇ ਤੁਹਾਨੂੰ ਦਰਸ਼ਨ ਆਪਾਂ ਜਿੰਨੇ ਵੀ ਗੁਰਦੁਆਰਾ ਸਾਹਿਬ ਜਾਵਾਂਗੇ। ਤੇ ਅੱਜ ਮੇਰੇ ਨਾਲ ਚੱਲਿਆ ਆਪਣਾ ਭਰਾ ਇਸ਼ੂ ਰੋਪੜ ਵਾਲਾ ਬਾਈ, ਤੇ ਉਹ ਆਪਣੀ ਬੱਸ ਸਟੈਂਡ ਤੇ ਰੋਪੜ ਵੇਟ ਕਰ ਰਿਹਾ ਏ, ਤੇ ਉਹਨੂੰ ਆਪਾਂ ਰਸਤੇ ਦੇ ਵਿੱਚੋਂ ਕਰਨਾ ਏ, ਲੈ ਕੇ ਜਾਣਾ ਆਪਣੇ ਨਾਲ। ਤੇ ਹੁਣ ਮੈਂ ਚੱਲਿਆ ਜੀ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਬਾਬਾ ਜੀ ਤੋਂ ਪਰਮਿਸ਼ਨ ਲੈ ਕੇ ਫਿਰ ਆਪਾਂ ਨਿਕਲਦੇ ਆਪਣੇ ਸਫ਼ਰ ਵੱਲ। ਤੇ ਜਿਹੜਾ ਪਹਿਲਾ ਵਲੋਗ ਪਾਇਆ ਸੀਗਾ ਬਾਬਾ ਜੀ ਦਾ, ਉਹ ਵੀ ਤੁਸੀਂ ਬਹੁਤ ਪਿਆਰ ਦਿੱਤਾ ਵਲੋਗ ਨੂੰ, ਇੰਨਾ ਪਿਆਰ ਦਿੱਤਾ ਪੁੱਛੋ ਨਾ, ਬਹੁਤ ਵਧੀਆ ਵਿਊ ਆਏ ਉਹ 'ਤੇ। ਬਹੁਤ ਬਹੁਤ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਇਸ ਵਲੋਗ ਨੂੰ ਵੀ ਇੱਦਾਂ ਹੀ ਤੁਸੀਂ ਸਾਥ ਦਿਓ ਤੇ ਸਪੋਰਟ ਕਰਿਓ ਆਪਣੇ ਬਾਈ ਨੂੰ, ਤੇ ਬਾਬਾ ਜੀ ਕਿਰਪਾ ਕਰਨ, ਵਧੀਆ ਆਪਣਾ ਸਫ਼ਰ ਰਵੇ, ਵਧੀਆ ਆਪਣੀ ਰਾਈਡ ਰਵੇ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਤੇ ਨਿਕਲਦੇ ਹਾਂ ਆਪਣੇ ਸਫ਼ਰ ਵੱਲ। ਫਿਰ ਆ ਜਾਓ ਜੀ, ਚੱਲਦੇ ਆ ਹੈ ਚੱਲਦੇ ਸ਼ਾਮ ਨੂੰ ਹੈ। ਹਾਂ ਠੀਕ ਹੈ।
ਸੰਤ ਕੀ ਟੋਪੀ ਕੋ ਨਾਹੀ ਥਾਉ, ਨਾਨਕ ਸੰਤ ਭਾਵੈ ਸੰਤ ਸਰਣ ਜੋ ਜਨ ਪਰੇ ਸੋ ਜਨ ਉਦਰਨ ਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਅਸ਼ਟਪਦੀ। ਸੰਤ ਕੇ।
ਤੇ ਗੁਰਦੁਆਰਾ ਸਾਹਿਬ ਆਪਾਂ ਨੇ ਮੱਥਾ ਟੇਕ ਲਿਆ ਤੇ ਹੁਣ ਆਪਾਂ ਰਸਤੇ 'ਚ ਪਵਾਵਾਂਗੇ ਮੋਟਰਸਾਈਕਲ ਦੇ ਵਿੱਚ ਤੇਲ, ਤੇ ਤੇਲ ਪਵਾ ਕੇ ਮਿਲਦੇ ਆ ਸਿੱਧਾ ਜਾ ਕੇ ਈਸ਼ੂ ਨੂੰ। ਤੇ ਮੈਂ ਰਸਤੇ ਮੈਂ ਥੋੜੀ ਘੱਟੇ ਵੀਡੀਓ ਬਣਾਉਣਾ, ਤੁਹਾਨੂੰ ਪਤਾ ਹਰ ਵਾਰੀ ਮੈਂ ਲੇਟ ਹੋ ਜਾਂਦਾ, ਹਰ ਵਾਰ ਕੀ ਤਰ੍ਹਾਂ ਇਸ ਵਾਰ ਵੀ ਆਪਾਂ ਲੇਟ ਹੈ ਥੋੜਾ ਜਿਹਾ। ਤੁਹਾਨੂੰ ਪਤਾ ਗਰਮੀ ਦਾ ਮੌਸਮ ਹੈ, ਗਰਮੀ ਬਹੁਤ ਜ਼ਿਆਦਾ ਹੋ ਜਾਂਦੀ। ਫਿਰ ਮੈਂ ਦੇਖ ਰਿਹਾ ਵੀ ਠੰਡੇ ਠੰਡੇ ਥੋੜਾ ਜਿਹਾ ਆਪਾਂ ਨਿਕਲ ਲਈਏ। ਅੱਜ ਤੁਸੀਂ ਸਾਰੇ ਸੋਚਦੇ ਹੋਣੇ ਵੀ ਪਲਸਰ ਕਿੱਥੇ ਗਿਆ ਹਨਾ। ਬਾਈ ਪਲਸਰ ਗਿਆ ਹੋਇਆ ਆਪਣਾ ਕਿਤੇ ਬਾਹਰ, ਕੋਈ ਆਪਣਾ ਵੀਰ ਭਰਾ ਲੈ ਕੇ ਗਿਆ ਵਾ ਇਹ। ਤੇ ਅੱਜ ਆਪਾਂ ਚੱਲੇ ਆ ਸਪਲੈਂਡਰ ਤੇ। ਬਾਕੀ ਬਾਈ ਸਵੇਰ ਦਾ ਮੌਸਮ ਦੇਖੋ ਕਿੰਨਾ ਸੋਹਣਾ ਹੈ ਨਾ, ਐਨ ਵਧੀਆ। ਤੇ ਆਪਾਂ ਤੇਲ ਪਵਾਣੀ ਮੋਟਰਸਾਈਕਲ ਦੇ ਵਿੱਚ ਪਵਾ ਕੇ ਤੇ ਆਪਾਂ ਨਿਕਲ ਚੱਲੇ ਆਪਣੇ ਸਫ਼ਰ ਦੇ ਵੱਲ। ਤੇ ਮੈਨੂੰ ਲੱਗਦਾ ਤੁਸੀਂ ਮਿਸ ਕਰਦੇ ਹੋਣੇ ਸਾਰੇ ਜਾਣੇ ਹਨਾ ਆਪਣੇ ਪਲਸਰ ਨੂੰ। ਕੋਈ ਨਹੀਂ ਬਾਈ, ਇਹ ਵੀ ਆਪਣਾ ਹੀ ਹੈ। ਅੱਜ ਇਹੀ ਪਲਸਰ ਆਪਣੇ ਲਈ, ਇਹੀ ਝੋਟਾ ਆਪਣੇ ਲਈ ਅੱਜ ਆਪਣਾ। ਦੇਖੋ ਬਾਈ ਸਟੇਡੀਅਮ।
ਹਾਂਜੀ।
ਹਾਂਜੀ ਸਰ,
ਠੀਕ ਠਾਕ?
ਠੀਕ ਹੈ, ਤੂੰ ਸੁਣਾ?
ਹਾਂ, ਵਧੀਆ।
ਵਧੀਆ।
ਕੀ ਹੋ ਗਿਆ ਤਾ?
ਬਾਈ ਸੁਣਾ ਨਵੀਂ ਤਾਜੀ?
ਸਭ ਵਧੀਆ।
ਠੀਕ ਹੈ।
ਬਹੁਤ ਵਧੀਆ। ਤੁਸੀਂ ਹਰੇਕ ਵਾਰ ਵਾਂਗ ਲੇਟ ਅੱਜ।
ਲੇਟ
ये भगवान क्या जुल्म है।
ਤੁਹਾਨੂੰ ਪਤਾ ਹੀ ਹੈ ਯਾਰ, ਲੇਟ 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 ਹੋ ਜਾਈਦਾ।
ਪਲਸਰ ਆਪਣਾ ਅੱਜ।
ਪਲਸਰ ਯਾਰ ਗਿਆ ਵਾ ਅੱਜ ਬਾਈ ਲੰਬੇ ਟੂਰ ਤੇ, ਅੱਜ ਸਪਲੈਂਡਰ ਤੇ ਚੱਲਾਂਗੇ ਆ।
ਅੱਛਾ, ਕੋਈ ਚੱਕਰ ਨਹੀਂ, ਆਪਾਂ ਨੂੰ ਕੀ ਆ।
ਹੋਰ ਕਿਆ, ਨਜ਼ਾਰੇ ਲੈਂਦੇ ਚੱਲਾਂਗੇ।
ਆਪਾਂ ਇੰਜੋਏ ਕਰਨ ਜਾਣਾ ਯਾਰ, ਨਾਲੇ ਮੱਥਾ ਟੇਕ ਕੇ ਆਵਾਂਗੇ।
ਹਾਂ ਹਾਂ, ਚਲੋ ਫਿਰ ਚਲੀਏ।
ਚਲੋ ਜੀ ਚਲੋ।
ਚਲੋ ਚਲੋ। ਪਹੁੰਚ ਗਏ ਆਪਾਂ ਕੀਰਤਪੁਰ ਸਾਹਿਬ ਤੇ ਇਸ਼ੂ ਸਾਨੂੰ ਪਤਾ ਨਾਲ ਮਿਲ ਗਿਆ ਹਨਾ, ਆਂਦੇ ਹੀ ਫੋਨ ਬਿਜੀ ਹੋ ਗਿਆ।
ਸਨੈਪ ਆ ਦੀ ਬਾਈ।
ਸਨੈਪ ਪਾ ਲਓ ਫਿਰ, ਪਾ ਲਓ ਪਾ ਲਓ ਬਾਈ। ਟਾਈਮ ਹੋ ਗਿਆ ਇਸ ਟਾਈਮ ਪੂਰੇ ਅੱਠ ਵੱਜ ਗਏ। ਤੇ ਬਾਕੀ ਤੁਸੀਂ ਪਿੱਛੇ ਨਹਿਰ ਮਾ ਪਾਣੀ ਦੇਖੋ ਕਿੰਨਾ ਚੱਲ ਰਿਹਾ। ਪਾਣੀ ਕਿੱਥੇ ਜਾਂਦਾ, ਕਿੱਥੇ ਜਾਂਦਾ ਪਾਣੀ ਦੱਸ?
ਹਰਿਦੁਆਰ ਨੂੰ ਜਾਂਦਾ ਪਾਣੀ ਦਾ।
ਉਹ ਹਰਿਦੁਆਰ ਥੋੜੀ ਜਾਂਦਾ।
कौन है ये लोग? कहां से आते हैं ये?
ਪਹਿਲਾਂ ਜਾਊਂਗਾ ਸਤਲੁਜ ਮਾ ਫਿਰ। ਬਾਈ ਠੀਕ ਹੈ ਗੱਲ ਤੇ ਆ ਆ ਕਹਿੰਦਾ ਹਰਿਦੁਆਰ ਨੂੰ ਜਾ ਰਿਹਾ।
ਬਿਲਕੁਲ ਸਹੀ ਬਾਈ। ਹਰਿਦੁਆਰ ਨੂੰ ਨਹਿਰ ਤੋਂ ਆ ਰਿਹਾ ਇੱਥੋਂ ਅੱਗੇ ਸਤਲੁਜ ਦਰਿਆ ਏ।
ਹਾਂ
ਸਾਡੇ ਪਿੰਡਾਂ 'ਚ ਨੂੰ ਹੋ ਕੇ ਵੀਰੇ ਫੇਰ ਅੱਗੇ ਪਾਕਿਸਤਾਨ।
ਬਾਈ, ਛਾਲ ਛੂਲ ਨਾ ਮਾਰੀ ਯਾਰ, ਛੱਡ ਦਿੰਦੇ ਕੁਮਾਰ ਮਾਰੂੰਗਾ।
मस्त जोक मारा रे, या हंस रे हलकट हंस।
ਗੱਲਾਂ ਬਾਤਾਂ ਕਰਦੇ ਕਰਦੇ ਪਹੁੰਚ ਗਏ ਆਪਾਂ ਨੰਗਲ ਡੈਮ ਤੇ। ਬਾਕੀ ਬਾਈ ਰੋਡ ਬੜਾ ਸੋਹਣਾ ਉਰੇ ਦਾ ਵੀ ਹਨਾ। ਪਿਛਲੇ ਵਾਲੀ ਤੁਸੀਂ ਵੀਡੀਓ ਮੈਂ ਦੇਖਿਓ, ਰੋਡ ਜਮੀ ਟੁੱਟਿਆ ਪਿਆ ਸੀਗਾ, ਹੁਣ ਦੇਖੋ ਐਨ ਮਲਾਈ ਵਰਗਾ ਗਾ ਪਿਆ, ਕੋਈ ਖੱਡਾ ਨਹੀਂ, ਕੋਈ ਕੁਛ ਨਹੀਂ। ਬਾਕੀ ਜੀ ਅਸੀਂ ਪਹੁੰਚ ਚੁੱਕੇ ਸੀਗੇ ਊਨੇ, ਤੇ ਊਨੇ ਆ ਕੇ ਇਸ਼ੂ ਬਾਈ ਨੂੰ ਲੱਗ ਗਈ ਭੁੱਖ, ਤੇ ਹੁਣ ਲੱਗੇ ਆ ਕੁਛ ਮੰਗਾਣ ਬਾਈ ਤੇ ਦੇਖਦੇ ਕਿਆ ਮੰਗਾਉਂਦੇ। ਕਿਆ ਲੱਗੇ ਬਾਈ ਮੰਗਾਣ?
ਨਾਨ ਖਾਵਾਂਗੇ ਵੀਰੇ।
ਅੱਛਾ ਨਾਨ ਖਾਉਂਗੇ, ਚੱਲ ਬਾਈ ਨਾਨ ਮੰਗਾਉਂਦੇ ਫਿਰ ਦੇਖਦੇ ਖਾ ਕੇ। ਬਾਈ ਇਹ ਸੀਗਾ ਆਪਣਾ ਢਾਬਾ ਜਿਹਤੇ ਆਪਾਂ ਨੇ ਬਹਿ ਕੇ ਰੋਟੀ ਖਾਧੀ, ਤੇ ਆ ਆਪਣਾ ਬਾਈ ਹੈ। ਠੀਕ ਹੈ ਵੀਰ, ਓਕੇ। ਤੇ ਆਉਂਦੇ ਜਾਂਦੇ ਬਾਈ ਕੋਲ ਜ਼ਰੂਰ ਆਇਓ, ਵਧੀਆ ਬਾਈ ਨਾਨ ਛੋਲੇ ਐਨ ਵਧੀਆ ਬਣਾਏ ਬਾਈ ਨੇ। ਊਨੇ ਆ ਗਏ ਜੀ ਆਪਾਂ ਟੋਲ ਟੈਕਸ ਤੇ, ਤੇ ਮੋਟਰਸਾਈਕਲ ਦਾ ਕੋਈ ਟੈਕਸ ਨਹੀਂ ਲੱਗਦਾ, ਗੱਡੀਆਂ ਗੁੱਡੀਆਂ ਦਾ ਹੀ ਲੱਗਦਾ ਏ। ਤੇ ਆਪਾਂ ਚੱਲਦੇ ਆ ਫਿਰ।
ਸਾਰੇ ਮੇਰੇ ਵੀਰ ਭਰਾ ਜਾਨਵਰਾਂ ਤੋਂ ਥੋੜ੍ਹਾ ਬਚ ਕੇ ਚੱਲਿਆ ਕਰੋ, ਪਹਾੜੀ ਇਲਾਕੇ 'ਤੇ ਵੀ ਅਤੇ ਉੱਦਾਂ ਵੀ ਸੜਕ 'ਤੇ ਕਈ ਵਾਰ ਅਗਲੇ ਸਾਹਮਣੇ ਆ ਜਾਂਦੇ ਆਪਣੇ। ਦੇਖੋ ਬਾਈ, ਪਹਾੜੀ ਇਲਾਕਾ ਸਟਾਰਟ ਹੋ ਗਿਆ ਅਤੇ ਆਪਾਂ ਪਹੁੰਚਣੇ ਵਾਲੇ ਆ ਮੈੜੀ ਪਿੰਡ। ਹਾਂਜੀ, ਅਸੀਂ ਪਹੁੰਚ ਚੁੱਕੇ ਆ ਜੀ Dera Baba Vadbhag Singh ji. ਅਤੇ ਹੁਣ ਆਪਾਂ ਚੱਲੇ ਆ ਧੌਲੀ ਧਾਰ ਵੱਲ ਅਤੇ ਇਸ਼ਨਾਨ ਕਰਕੇ ਫਿਰ ਚੱਲਾਂਗੇ ਆਪਾਂ ਬੇਰੀ ਸਾਹਿਬ ਵੱਲ ਨੂੰ। ਅਤੇ ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਧੌਲੀ ਧਾਰ ਦੇ। ਹਾਂਜੀ, ਅਸੀਂ ਪਹੁੰਚ ਗਏ ਜੀ ਧੌਲੀ ਧਾਰ। ਅਤੇ ਹੁਣ ਮੈਂ ਇੱਕ ਤੁਹਾਡੇ ਸਾਰਿਆਂ ਨਾਲ ਇੱਕ ਵੀਡੀਓ ਸਾਂਝੀ ਕਰਨ ਲੱਗਿਆ ਇਹ ਬਾਬਾ ਨਿਸ਼ਾਨ ਸਿੰਘ ਜੀ ਅੰਬਾਲੇ ਵਾਲਿਆਂ ਦੀ, ਜਿਹੜੀ ਆ ਫੇਕ ਨਿਊਜ਼ ਆ ਚੱਲ ਰਹੀ ਹੈ ਇਹ ਧੌਲੀ ਧਾਰ ਬਾਰੇ ਵੀ ਜਲ ਖਤਮ ਹੋ ਗਿਆ, ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ ਅਤੇ YouTube 'ਤੇ। ਅਤੇ ਉਹਦੇ 'ਤੇ ਬਾਬਾ ਜੀ ਨੇ ਇੱਕ ਵੀਡੀਓ ਬਣਾਈ ਹੋਈ ਹੈ, ਉਹ ਤੁਸੀਂ ਬੜੇ ਧਿਆਨ ਨਾਲ ਸੁਣਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੇ ਫੇਕ ਨਿਊਜ਼ਾਂ ਉਡਾ ਰਹੇ ਨੇ ਨਾ, ਧੋਲੀ ਧਾਰ ਦਾ ਜਲ ਬੰਦ ਹੋ ਗਿਆ, ਧੋਲੀ ਧਾਰ ਦਾ ਜਲ ਆ ਨਹੀਂ ਰਿਹਾ। ਦੇਖੋ ਜਲ ਵੀ ਚੱਲ ਰਿਹਾ, ਜ਼ੂਮ ਕਰਕੇ ਦਿਖਾ, ਇਸ਼ਨਾਨ ਵੀ ਹੋ ਰਿਹਾ ਸੰਗਤ ਦਾ। ਸਿਰਫ ਅਗਲੇ ਪਾਸੇ ਜਿਹੜਾ ਜਲ ਉਹ ਪੈਪ ਲਾ ਕੇ ਇੱਧਰ ਕਰਤਾ। ਜਲ ਹਮੇਸ਼ਾ ਚੱਲਦਾ ਤੇ ਚੱਲਦਾ ਰਹੇਗਾ, ਕੋਈ ਇੱਥੇ ਜਲ ਨੂੰ ਰੋਕ ਨਹੀਂ ਸਕਦਾ। ਤਿੰਨ ਸੌ ਸਾਲ ਹੋ ਗਏ ਬਾਬਾ ਜੀ ਦਾ ਜਲ ਨੂੰ ਚੱਲਦੇ ਨੂੰ। ਸੋ ਆਪ ਜੀ ਨੂੰ ਬੇਨਤੀ ਹੈ ਕਿ ਜਿਹੜੇ ਲੋਕ ਫੇਕ ਨਿਊਜ਼ਾਂ ਉਡਾ ਰਹੇ ਨੇ, ਇਹ ਜਿਹੜੀ ਵੀਡੀਓ ਮੇਰੀ ਵੱਧ ਤੋਂ ਵੱਧ ਵਾਇਰਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਨੀਆ ਦੀ ਸੁਣਦਾ ਮੈਂ ਕੀ ਜਾਣਾ, ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ। ਦੁਨੀਆ ਦੀ।
ਆਹ ਸੀਗਾ ਜੀ ਕੁਛ ਉੱਪਰ ਤੋਂ ਧੌਲੀ ਧਾਰ ਦਾ ਵਿਊ। ਸੰਗਤ ਬਹੁਤ ਜ਼ਿਆਦਾ ਆਈ ਵੀ ਸੀਗੀ,
ਅੱਜ ਐਤਵਾਰ ਅੱਜ
ਐਤਵਾਰ ਕਰਕੇ ਬਾਈ ਸੰਗਤ ਬਹੁਤ ਆਈ ਵੀ ਸੀ। ਬਾਕੀ ਦੇਖੋ ਬਾਈ, ਧੁੱਪ ਬਹੁਤ ਹੋ ਗਈ। ਇਹ ਹਾਲ
ਚਿਹਰੇ ਦੀਆਂ ਰੌਣਕਾਂ ਉੜ ਗਈਆਂ।
ਹਾਂ, ਚਿਹਰੇ ਕੀ ਰੌਣਕਾਂ ਉੜ ਗਈ ਆ। ਬਾਕੀ ਦਰਸ਼ਨ ਬਾਈ ਬਹੁਤ ਵਧੀਆ ਹੋਏ, ਬਾਬਾ ਜੀ ਦਾ ਮੱਥਾ ਬਹੁਤ ਵਧੀਆ ਟੇਕ ਹੋਇਆ। ਉਹਦੇ ਸਾਹਮਣੇ ਗਰਮੀ ਕੁਛ ਵੀ ਨਹੀਂ ਹੈ। ਕਿਉਂ ਬਾਈ, ਠੀਕ ਨਹੀਂ ਹੈ?
ਬਿਲਕੁਲ ਜੀ ਬਿਲਕੁਲ।
ਥੋੜ੍ਹਾ ਜਿਹਾ ਧੌਲੀ ਧਾਰ ਤੋਂ ਉੱਪਰ ਆ ਕੇ ਤੇ ਉੱਪਰ ਨੂੰ ਰਸਤਾ ਜਾਂਦਾ ਜੀ ਬਾਬਾ ਜੀ ਦਾ ਮੰਜੀ ਸਾਹਿਬ ਗੁਰਦੁਆਰੇ ਦਾ। ਤੇ ਹੁਣ ਆਪਾਂ ਉਸ ਰਸਤੇ 'ਤੇ ਚੱਲੇ ਆ ਜੀ, ਤੁਹਾਨੂੰ ਜਾ ਕੇ ਕਰਾਂਦੇ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਚਲੋ ਫਿਰ ਆਪਾਂ ਚੱਲਦੇ ਆ ਜੀ।
ਬੋਲਿਓ ਪਿਆਰ ਨਾਲ ਸਾਰੇ। ਸੋਢੀ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ। ਸੋਢੀ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਸੋਢੀ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆ।
ਕਿ ਜੀ ਆਪਾਂ ਧੰਨ ਧੰਨ Baba Vadbhag Singh ji ਦੇ ਗੁਰਦੁਆਰਾ ਸਾਹਿਬ ਬੇਰੀ ਸਾਹਿਬ ਤੇ ਸੰਗਤ ਜੀ ਦਰਸ਼ਨ ਕਰ ਸਕਦੇ ਹੋ।
ਯਾਰ ਹੁਣ ਵੀਰੇ
ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਕਈ ਅਰਸੇ। ਸੋਢੀ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਕਈ ਅਰਸੇ।
ਹੱਥ ਜੋੜ ਤੇਰੇ ਦਰ ਆ ਗਏ, ਹੱਥ ਜੋੜ ਤੇਰੇ ਦਰ ਆ ਗਏ, ਲਓ ਨਾ ਜੀ ਮੇਰੇ ਹੁਣ ਪਰਚੇ। ਸੋਢੀ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਸੋਢੀ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਕਈ ਅਰਸੇ।
ਸੋਢੀ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਕਈ ਅਰਸੇ। ਸੋਢੀ ਸਾਹਿਬ
ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਕਈ ਅਰਸੇ। ਸੋਢੀ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਕਈ ਅਰਸੇ।
ਹੱਥ ਜੋੜ ਤੇਰੇ ਦਰ ਆ ਗਏ, ਹੱਥ ਜੋੜ ਤੇਰੇ ਦਰ ਆ ਗਏ,
ਹੱਥ ਜੋੜ ਤੇਰੇ ਦਰ ਆ ਗਏ,
ਹੱਥ ਜੋੜ ਤੇਰੇ ਦਰ ਆ ਗਏ, ਹੱਥ ਜੋੜ ਤੇਰੇ ਦਰ ਆ ਗਏ, ਮੇਰੇ ਲਓ ਨਾ ਜੀ ਹੋਰ ਤੁਸੀਂ ਪਰਚੇ। ਸੋਢੀ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਸੋਢੀ ਸਾਹਿਬ ਦੇ ਦਿਓ ਦੀਦਾਰ ਜੀ,
ਮਿਲਿਆਂ ਨੂੰ ਹੋ।
ਬਹੁਤ ਵਧੀਆ ਦਰਸ਼ਨ ਹੋਏ ਜੀ ਗੁਰਦੁਆਰਾ ਸਾਹਿਬ ਜੀ ਦੇ, ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਵੀ ਹੋਏ ਹੋਣਗੇ। ਤੇ ਹੁਣ ਵਾਪਸੀ ਹੈ ਜੀ ਆਪਣੀ ਘਰ ਵੱਲ ਨੂੰ, ਤੇ ਹੁਣ ਅਸੀਂ ਘਰ ਚੱਲੇ ਜੀ। ਤੇ ਮੈਂ ਡੇਰਾ ਸਾਹਿਬ ਤੇ ਇੱਕ ਸੈਪਰੇਟ ਵਲੋਗ ਬਣਾਇਆ ਹੋਇਆ, ਮੈਂ ਲਿੰਕ ਉਹਦਾ ਬਾਇਓ 'ਚ ਦੇ ਦੂੰਗਾ, ਤੁਸੀਂ ਉਹ ਜਾ ਕੇ ਸਾਰੇ ਜਾਣੇ ਦੇਖ ਸਕਦੇ ਹੋ। ਤੇ ਜੇ ਕੁਝ ਵੀਡੀਓ 'ਚ ਗਲਤ ਲੱਗਿਆ ਹੋਊਗਾ ਤਾਂ ਜੀ ਸਾਰੀ ਸੰਗਤ ਤੋਂ ਹੱਥ ਜੋੜ ਕੇ ਮਾਫੀ ਹੈ। ਤੇ ਲਾਈਕ ਤੇ ਕਮੈਂਟ ਸਬਸਕ੍ਰਾਈਬ ਆਪਣੇ ਚੈਨਲ ਨੂੰ ਕਰ ਲਿਓ ਤਾਂ ਕਿ ਆਪਾਂ ਹੋਰ ਅੱਗੇ ਨਵੀਂ ਵੀਡੀਓ ਲੈ ਕੇ ਆਈਏ।
ਗਰਮੀ ਇੰਨੀ ਹੈ ਨਾ ਜੀ, ਪੁੱਛੋ ਨਾ, ਪਾਣੀ ਪੀ ਪੀ ਕੇ ਝੱਲੇ ਹੋ ਗਏ। ਤੇ ਹੁਣ ਪਵਾਇਆ ਸੀਗਾ ਮੋਟਰਸਾਈਕਲ ਮੈਂ ਤੇਲ, ਗਿੱਲਾ ਕਰਿਆ ਰੁਮਾਲ, ਤਾਂ ਜਾ ਕੇ ਥੋੜਾ ਸਕੂਨ ਜਿਹਾ ਮਿਲਿਆ। ਬਾਈ ਨੇ ਵੀ ਗਿੱਲਾ ਕਰ ਲਿਆ। ਗਰਮੀ ਤਾਂ ਇੰਨੀ ਹੈ ਨਾ, ਪੁੱਛੋ ਨਾ, ਬਸ ਬਹੁਤ ਗਰਮੀ ਹੈ ਜੀ ਬਾਈ। ਠੀਕ ਨਹੀਂ ਹੈ।
ਲੋ ਜੀ, ਮਿਲ ਗਿਆ ਆਪਣਾ ਸਾਥੀ ਇੱਕ ਲਬੂ ਵੀਰ। ਵੈਸੇ ਨਾ ਪਤਾ ਨਹੀਂ ਐਵੇਂ ਪਿੱਛੇ ਆ ਰਹੇ ਕਿ ਨਹੀਂ ਆ ਰਹੇ। ਕਿਉਂ ਬਾਈ ਸੀ ਬਾਈ?
ਇਹ ਮੈਂ ਸੋਚਿਆ ਹੀ ਸੀ ਕਿ ਫੋਨ ਕਰੀਏ ਤੇ ਰਸਤੇ ਵਿੱਚ ਮਿਲ ਗਿਆ ਅੱਜ।
ਹਾਂ, ਪਰ ਮਿੱਟੀ ਬਹੁਤ ਹੋ ਰਹੀ ਬਾਈ, ਅੱਗੇ ਦਿਖਾਵਾਂ ਉਹ।
ਜੀਪ ਦੀ ਛੱਤ ਭਰਾਈ ਫਿਰਦਾ ਪਤੰਦਰ ਦਾ।
ਹਾਂ, ਸਵਾਦ ਲੈਂਦਾ ਫਿਰਦਾ ਸਵਾਦ। ਕਰਾਂਦੇ ਗੱਲਬਾਤ। ਹਾਂਜੀ
ਬਾਈ ਜੀ ਸਤਿ ਸ੍ਰੀ ਅਕਾਲ।
ਠੀਕ ਹੈ, ਆ ਜਾ ਆ ਜਾ ਅੱਗੇ ਨੂੰ ਆ ਜਾ। ਆਪਣਾ ਬਾਈ ਮਿਲ ਗਿਆ ਤਾਂ ਲਵੂ ਆਪਾਂ ਨੂੰ ਰਸਤੇ ਦੇ ਵਿੱਚ। ਹੋਰ ਬਾਈ ਤੂੰ ਸੁਣਾ ਨਵੀਂ ਤਾਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਭਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੈ ਜੀ?
ਹਾਂ ਬਾਈ ਸਰ ਵਧੀਆ ਵਧੀਆ ਬਾਈ, ਸਾਰੇ ਵਧੀਆ।
ਹੋਰ ਕਿੱਧਰ ਘੁੰਮੇ ਆਏ ਫਿਰ ਅੱਜ?
ਅੱਜ ਗਏ ਤੇ ਬਾਈ Baba vadbhag Singh ji ਦੇ।
ਅੱਛਾ, ਅੱਛਾ, ਵੀ ਨਹੀਂ ਇਕੱਲੇ ਜਾਏ ਬਾ ਮੈਂ ਤਾਂ ਡਿਊਟੀ ਲਾ ਕੇ ਆਇਆ ਤਾ ਯਾਰ।
ਵਧੀਆ, ਤੂੰ ਦੱਸ ਕਿੱਧਰ ਘੁੰਮ ਗਿਆ ਆ?
ਬਾਈ ਜੀਪਾਂ ਤੇ ਡਿਊਟੀ ਲਾ ਲਾ ਮੁੰਡਾ।
ਬਾਈ?
ਉਹ ਸੰਡੇ ਕਦੇ ਕਦੇ ਚੱਲ ਜਾਂਦਾ ਹੈ।
ਤਗੜੇ ਤਗੜੇ ਬੰਦੇ ਬਾਈ ਆ।
ਤੁਹਾਨੂੰ ਦਿਖਾਉਂਦੇ ਇਹਦੀ ਜੀਪ ਦੇਖੋ ਤੁਸੀਂ, ਮੁੰਡਾ ਡਿਊਟੀ ਦੇਖ
ਹਾਂ ਤਗੜੇ ਬੰਦੇ ਬਾਈ,
ਤੁਹਾਡਾ ਵਧੀਆ ਰਿਹਾ ਸਫ਼ਰ?
ਲਓ ਕਾਹਦੇ ਤੇ ਲੱਗਿਆ।
ਵਧੀਆ ਵਧੀਆ
ਵਧੀਆ ਰਿਹਾ।
ਘਰ ਪਰਿਵਾਰ ਸਭ ਵਧੀਆ?
ਬਾਈ। ਆ ਗਏ ਆਪਾਂ ਕੈਫੇ ਤੇ, ਤੇ ਬਾਈ ਗੱਲ ਕੁਛ ਗੱਲਾਂ ਬਾਤਾਂ ਕਰਦੇ ਹਨਾ, ਖਾਂਦੇ ਪੀਂਦੇ ਨਾਲੇ ਜਾ ਕੇ।
ਜੀ ਜੀ ਕੈਫੇ।
ਹਨਾ।
ਬੜੇ ਟਾਈਮ ਬਾਅਦ ਮਿਲੇ ਲੱਭੂ ਬਾਈ ਨੂੰ।
ਬੜੇ ਟਾਈਮ ਬਾਅਦ ਮਿਲੇ, ਵਿਆਹ ਮੈਂ ਮਿਲੇ ਤੇ ਆਪਾਂ ਹਨਾ।
ਬਹੁਤ ਟਾਈਮ, ਹਾਂ, ਵਿਆਹ ਤੇ ਬਾਅਦ।
ਹੂੰ
ਉਹ ਮੈਨੂੰ ਤਾਂ ਹੀ ਮਿਲਦਾ ਰਹਿੰਦਾ।
ਆਹੋ, ਤੂੰ ਤਾਂ ਉਰੀ ਹੁੰਦਾ।
ਤੈਨੂੰ ਤਾਂ ਮਿਲਦਾ ਰਹਿੰਦਾ ਬਾਈ।
ਵੇ ਖਾਣੇ ਪਿੱਛੇ ਕੋਈ ਸ਼ਰਮ ਨਹੀਂ ਆਪਾਂ।
ਨਾ ਨਾ, ਖਾਣੇ ਖੂਣੇ ਵਾਲੀ ਆ ਕੀ ਸ਼ਰਮ ਯਾਰ।
ਵਾਹ,
ਸਵਾਦ ਹੈ।
ਪੂਰਾ।
ਪਹੁੰਚ ਚੁੱਕੇ ਸੀਗੇ ਆਪਾਂ ਰੋਪੜ ਤੇ ਆਪਾਂ ਨੂੰ ਮਿਲ ਗਿਆ ਸੀਗਾ ਆਪਣਾ ਬਾਈ ਲਵੂ। ਤੇ ਹੁਣ ਆਪਾਂ ਕਰਨ ਲੱਗਿਆ ਬਾਈਆਂ ਨੂੰ ਅਲਵਿਦਾ। ਬਾਈ ਚੱਲੇ ਆਪਣੇ ਘਰ ਤੇ ਮੈਂ ਵੀ ਚੱਲਿਆ ਚੰਡੀਗੜ੍ਹ ਵੱਲ ਨੂੰ। ਬਾਈ ਮਿਲਦੇ ਆ ਫਿਰ।
ਠੀਕ ਠੀਕ ਹੈ ਵੀਰੇ।
ਸਾਰੇ ਆਪਣੇ ਚੈਨਲ ਨਾਲ ਜੁੜੇ ਰਹੋ, ਆਉਣ ਵਾਲੇ ਟਾਈਮ ਬਹੁਤ ਵਧੀਆ ਬਲੌਗ ਆਣੇ ਵਾਲੇ ਆ।
ਵਧੀਆ ਵਧੀਆ ਮੁੰਡਾ ਬਲੌਗ ਬਹੁਤ ਵਧੀਆ ਪਾਉਂਦਾ।
ਅੱਠ ਤਰੀਕ ਤੋਂ ਬਾਅਦ ਬਲੌਗ ਬਹੁਤ ਵਧੀਆ ਆਣੇ ਵਾਲੇ, ਜਿਹਨੂੰ ਕਹਿੰਦੇ ਨਾ ਸੀਰਾ, ਉਹ ਚੀਜ਼ ਆਣੇ ਵਾਲੀ ਹੈ।
ਉਹ ਗੱਲਬਾਤ ਕਰੂੰਗਾ।
Wait and ਵਾਚ.
ਹਾਂ, ਬਸ ਥੋੜਾ ਜਿਹਾ ਨਾ ਦੱਸਣਾ ਨਹੀਂ ਹਲੇ ਵੀ ਕਿੱਥੇ ਚੱਲੇ ਆਪਾਂ, ਬਸ ਵੀਡੀਓ ਵੀ ਪਤਾ ਲੱਗੂਗਾ ਵੀ ਕਿੱਥੇ ਚੱਲੇ।
ਲੰਬੇ ਟੂਰ ਤੇ ਚੱਲਿਆ ਮੁੰਡਾ ਘੁੰਮਣ।
Surprise ਆ ਤੁਹਾਡੇ ਲਈ ਸਾਰਿਆਂ ਲਈ।
ਸਰਪ੍ਰਾਈਜ਼ ਆ ਬਸ ਤੁਹਾਡੇ ਸਾਰੇ ਲਈ। ਠੀਕ ਹੈ ਬਾਈ, ਕੋਈ
ਠੀਕ ਹੈ ਵੀਰੇ, ਮਿਲਦੇ ਅਗਲੀ ਅਗਲੀ ਵਾਰ ਜ਼ਰੂਰ ਬਣਾ ਦੇ ਪ੍ਰੋਗਰਾਮ।
ਜਿਹਦੀ ਬਣਾਉਂਦੇ ਕੋਈ ਪ੍ਰੋਗਰਾਮ ਆਪਾਂ। ਜੀ ਪਹੁੰਚਣੇ ਵਾਲਾ ਜੀ ਮੈਂ ਚੰਡੀਗੜ੍ਹ, ਤੇ ਹਨੇਰਾ ਥੋੜਾ ਹੋ ਗਿਆ ਆਉਂਦੇ ਆਉਂਦਿਆਂ ਨੂੰ। ਤੇ ਹੁਣ ਮੈਂ ਘਰੇ ਜਾ ਕੇ ਸਿੱਧਾ ਵਲੋਗ ਦਾ ਕਰਾਂਗਾ ਐਂਡ। ਤੁਸੀਂ ਸਾਰੇ ਜਾਣੇ ਦੱਸਿਓ ਕਿੱਦਾਂ ਦਾ ਲੱਗਿਆ ਸਾਡਾ ਵਲੋਗ। ਠੀਕ ਹੈ। ਤੇ ਹਾਂਜੀ, ਫਾਈਨਲੀ ਮੈਂ ਆਪਣੇ ਘਰ ਪਹੁੰਚ ਚੁੱਕਿਆ ਜੀ, ਤੇ ਬਹੁਤ ਵਧੀਆ ਹੀ ਸਫ਼ਰ ਰਿਹਾ ਆਪਣਾ, ਹਨਾ। ਤੇ ਤੁਸੀਂ ਵੀ ਸਾਰਿਆਂ ਨੇ ਦੇਖਿਆ, ਤੁਸੀਂ ਵੀ ਦਰਸ਼ਨ ਕਰੇ ਐ। ਤੇ ਰਸਤੇ 'ਚ ਹਨੇਰਾ ਹੋ ਗਿਆ ਸੀਗਾ, ਤਾਂ ਕਰਕੇ ਵੀਡੀਓ ਵੀ ਨਹੀਂ ਬਣਾਈ ਮੈਂ। ਫਿਰ ਮੈਂ ਮੈਂ ਕਿਹਾ ਸੋਚਿਆ ਘਰੇ ਜਾ ਕੇ ਬਣਾਵਾਂਗੇ ਆਪਾਂ ਵੀਡੀਓ, ਤੇ ਮੈਂ ਘਰੇ ਆ ਗਿਆ। ਤੇ ਤੁਸੀਂ ਸਾਰੇ ਜਾਣੇ ਮੈਨੂੰ ਫੀਡਬੈਕ ਦਿਓ ਵੀ ਕਿੱਦਾਂ ਦਾ ਵਲੋਗ ਲੱਗਿਆ, ਲਾਈਕ ਤੇ ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਲਿਓ ਆਪਣਾ YouTube channel ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ। ਤੇ ਇਹ ਸਰਪ੍ਰਾਈਜ਼ ਹੈ ਇੱਕ, ਬਹੁਤ ਵਧੀਆ ਵਲੋਗ ਆਣੇ ਵਾਲੇ ਆ ਹੁਣ ਤੁਹਾਡੇ ਲਈ। ਤੇ ਆਪਣੇ ਚੈਨਲ ਨੂੰ ਬਸ ਸਬਸਕ੍ਰਾਈਬ ਕਰ ਲਿਓ ਤੁਸੀਂ। ਮੈਂ ਦੱਸਣਾ ਨਹੀਂ, ਹਿੰਟ ਨਹੀਂ ਦੇਣੀ ਵੀ ਕਿਸ ਚੀਜ਼ ਤੇ ਵਲੋਗ ਆਣੇ ਆ, ਉਹ ਤੁਹਾਨੂੰ ਇੱਕ ਹਫਤਾ ਵਲੋਗ ਚੱਲਣਗੇ ਜੀ। ਤੇ ਆਪਣੇ ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ, ਤਾਂ ਕਿ ਜਦ ਵੀਡੀਓ ਆਊਗੀ ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂਗਾ ਜੀ। ਤੇ ਇੰਸਟਾਗ੍ਰਾਮ ਤੇ ਤੇ ਸਨੈਪਚੈਟ ਤੇ ਜਰੂਰ ਫੋਲੋ ਕਰ ਲਿਓ, ਬਾਇਓ 'ਚ ਲਿੰਕ ਮਿਲ ਜੂਗਾ, ਉੱਥੇ ਅਪਡੇਟ ਮੈਂ ਤੁਹਾਨੂੰ ਦਿੰਦਾ ਰਵਾਂਗਾ। ਤੇ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।